ਹਾਂਜੀ, ਕੀ ਨਾਂ ਤੁਹਾਡਾ ਜੀ?
ਜਿੰਦਰ ਕੌਰ।
ਕਿਹੜਾ ਪਿੰਡ ਹੈ ਜੀ?
ਬਾਣੀਆਂ।
ਕੀ ਮਾਮਲਾ ਜਿਹੜਾ ਮੀਡੀਆ ਸਾਹਮਣੇ ਆਏ ਹੋ?
ਮੀਡੀਆ ਦੇ ਸਾਹਮਣੇ ਇਹ ਤਾਂ ਕਰਕੇ ਆਏ ਆ ਵੀ ਉਹ ਬੁੱਢੇ ਨੂੰ ਅਗਵਾ ਕਰਕੇ ਖੜਿਆ ਹੈਗਾ ਤੇ ਉਹਨਾਂ ਨੂੰ ਕੁੱਟ ਮਾਰ ਕੇ ਤੇ ਉਹਨਾਂ ਦਾ ਮੂੰਹ ਬੰਨ੍ਹ ਲਿਆ ਤੇ ਮੈਨੂੰ ਕੁੱਟ ਮਾਰ ਕੇ ਤੇ ਅੰਦਰ ਕਰ ਦਿੱਤਾ ਵੀ ਵੇਖੇ ਨਾ ਵੀ ਕੈਨੂੰ ਲੈ ਗਏ ਆ।
ਹੂੰ ਹੂੰ ਹੂੰ
ਮੈਨੂੰ ਨਹੀਂ ਪਤਾ ਲੱਗਾ ਕਿ ਇਹ ਗੱਡੀ ਤੇ ਚੜਾਇਆ ਕਿ ਮੈਨੂੰ ਨਹੀਂ ਪਤਾ ਲੱਗਾ ਕਿ ਇਹ ਹਾਂਡੇ ਤੇ ਚੜਾ ਲਿਆ। ਮੈਨੂੰ ਉਹਨਾਂ ਨੇ ਅੰਦਰ ਕਰਤਾ। ਅੰਦਰ ਕਰਕੇ ਤੇ ਉਹਨਾਂ ਨੇ ਮੇਰਾ ਮੋਬਾਇਲ ਜਿਹੜਾ ਪਾਣੀ ਸੁੱਟ ਦਿੱਤਾ ਵਾ, ਕੱਪ 'ਚ ਪਾਣੀ ਪਾ ਕੇ।
ਹੂੰ
ਜਦੋਂ ਉਹਨਾਂ ਨੇ ਮੈਨੂੰ ਛੱਡਿਆ ਤੇ ਮੈਂ ਕੱਪ 'ਚੋਂ ਮੋਬਾਇਲ ਕੱਢ ਲਿਆ ਵਾ ਤੇ ਮੈਂ ਫੋਨ ਲਾਇਆ ਵਾ ਕਿਸੇ ਨੂੰ ਵੀ ਮੈਨੂੰ ਆਣ ਕੇ ਵੀ ਇਸ ਤਰ੍ਹਾਂ ਕੁੱਟਮਾਰ ਕੀਤੀ ਆ, ਤੇ ਉਹਨਾਂ ਨੇ ਫੋਨ ਚੁੱਕਿਆ, ਹਲੋ ਹਲੋ ਕੀਤਾ ਤੇ ਫੋਨ ਜਿਹੜਾ ਭਿੱਜਿਆ ਸੀ ਉਹ ਨਹੀਂ ਮੁੜ ਕੇ ਚੱਲਿਆ।
ਕੌਣ ਵਿਅਕਤੀ ਜਿਹਨਾਂ ਚੁੱਕ ਕੇ ਖੜਿਆ?
ਮੇਰੇ ਦੇਰ ਜੇਠ ਆ।
ਕੀ ਨਾਂ ਉਹਨਾਂ ਦਾ?
ਇੱਕ ਦਾ ਨਾਂ ਪੂਰਨ ਸਿੰਘ ਹੈ, ਇੱਕ ਦਾ ਨਾਂ ਦਿਆਲ ਸਿੰਘ ਹੈ, ਇੱਕ ਦਾ ਨਾਂ ਤਾਰ ਆ ਤੇ ਇੱਕ ਮੇਰੇ ਦੇਰ ਦਾ ਮੁੰਡਾ ਵਾ ਜਰੂਪ, ਤੇ ਦਰਾਣੀਆਂ ਜਠਾਣੀਆਂ ਜਿਹੜੀਆਂ ਵਾ, ਇੱਕ ਦਾ ਨਾਂ ਸਿੰਭੋ ਆ, ਇੱਕ ਦਾ ਨਾਂ ਪੰਮੀ ਆ।
ਹੂੰ ਹੂੰ ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ।
ਕੀ ਮੰਗ ਕਰਦੇ ਜੇ?
ਹਾਂਜੀ, ਅਸੀਂ ਮੰਗ ਕਰਦੇ ਹਾਂ ਵੀ ਉਹ ਬਾਪੂ ਜਿਹੜਾ ਵਾਪਸ ਕੀਤਾ ਜਾਵੇ।
ਕੀ ਮੰਗ ਕਰ ਕੋਈ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਕਾਰਵਾਈ ਹੋਣੀ ਚਾਹੀਦੀ ਆ। ਇਹ ਮੋਟੀ ਉਹਨਾਂ ਨੂੰ ਵਾਪਸ ਕਰਨਾ ਚਾਹੀਦਾ।
ਕੀ ਨਾਂ ਤੁਹਾਡਾ ਜੀ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਬਾਣੀਆਂ।
ਕਿਹੜਾ ਪਿੰਡ ਹੈ ਜੀ? ਕੀ ਮਾਮਲਾ ਜਿਹੜਾ ਮੀਡੀਆ ਨੂੰ ਸਾਹਮਣੇ ਆਉਣਾ ਪਿਆ?
ਅਹ ਮੇਰਾ ਸਰ ਜੀ ਮਾਮਲਾ ਇਹ ਆ ਜੀ ਕਿ ਮੈਂ ਖਡੂਰ ਸਾਹਿਬ ਗਿਆ ਹਾਂ, ਡੈਡੀ ਜੀ ਦੀ ਰੋਟੀ ਲੈ ਕੇ, ਮਕਈ ਉੱਥੇ ਲੈ ਗਿਆ ਡੈਡੀ ਜੀ ਹੁਣੀ, ਅਤੇ ਮਗਰੋਂ ਮੇਰੇ ਦਾਦਾ ਜੀ ਸੀ ਘਰੇ ਅਤੇ ਨਾਲ ਮੇਰੇ ਮੰਮੀ ਜੀ ਸੀ, ਅਤੇ ਮੰਮੀ ਜੀ ਉਹਨਾਂ ਦੇ ਖਿੱਚ ਕੇ ਅੰਦਰ ਲੈ ਗਏ ਆ ਅਤੇ ਬਾਪੂ ਜੀ ਹੁਣੇ ਬਾਪੂ ਮੋਤਾ ਸਿੰਘ ਜੀ ਨੂੰ ਚੁੱਕ ਕੇ ਅਤੇ ਉਹ ਲੈ ਗਏ। ਚਾਚੇ ਹੁਣੀ ਜਿਹੜੇ ਆ ਉਹ ਚੁੱਕ ਕੇ ਲੈ ਗਏ, ਪਤਾ ਨਹੀਂ ਕਿੱਥੇ ਲੈ ਕੇ ਗਏ ਆ, ਇਹ ਗੱਲ ਦਾ ਪਤਾ ਨਹੀਂ ਜੀ।
ਕਿਹਨਾਂ ਵੱਲੋਂ ਚੁੱਕਿਆ ਗਿਆ?
ਇਹ ਗੁਰਦਿਆਲ ਸਿੰਘ, ਅਵਤਾਰ ਸਿੰਘ ਅਤੇ ਪੂਰਨ ਸਿੰਘ ਅਤੇ ਨਾਲ ਉਹਨਾਂ ਦੀਆਂ ਬੀਬੀਆਂ ਸੀ ਅਤੇ ਹੋਰ ਵੀ ਨਾਲ ਕਹਿੰਦੇ ਬੰਦੇ ਸੀ ਨਾਲ, ਮੰਮੀ ਜੀ ਦੱਸਦੇ ਪਏ ਨੇ।
ਹੂੰ ਅਗਵਾ ਕਰ ਲਿਆ ਉਹਨਾਂ ਨੇ?
ਹਾਂਜੀ, ਉਹਨਾਂ ਨੇ ਅਗਵਾ ਕਰ ਲਿਆ ਜੀ।
ਇਸ ਸੰਬੰਧੀ ਕੋਈ ਪ੍ਰਸ਼ਾਸਨ ਨੂੰ ਦੱਸਿਆ?
ਹਾਂਜੀ, ਪ੍ਰਸ਼ਾਸਨ ਨੂੰ ਦਿੱਤਾ ਜੀ ਆ, ਅਸੀਂ ਦਰਖਾਸਤ ਦਿੱਤੀ ਆ, ਇਹ ਚੌਂਕੀ ਇੰਚਾਰਜ ਨੂੰ ਵੀ ਦਿੱਤੀ ਆ ਜੀ ਅਤੇ ਗੋਇੰਦਵਾਲ ਸਾਹਿਬ ਵੀ ਥਾਣੇ ਨੂੰ ਵੀ ਦਿੱਤੀ ਆ ਜੀ ਅਤੇ ਐਸ ਐਸ ਪੀ ਸਾਹਿਬ ਨੂੰ ਵੀ ਦਿੱਤੀ ਆ ਜੀ।
ਹੂੰ ਹੂੰ ਕੀ ਮੰਗ ਕੀ ਕਰਦੇ ਜੀ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਇਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਸਾਡੇ ਘਰੇ ਆਣ ਕੇ ਬਾਪੂ ਜੀ ਨੂੰ ਚੱਕ ਕੇ ਲੈ ਗਿਆ ਜੀ, ਬਾਪੂ ਮੋਤਾ ਸਿੰਘ ਜੀ ਨੂੰ।
ਕੋਈ ਕੁੱਟ ਕੋਈ ਕੁੱਟਮਾਰ ਵੀ ਕੀਤੀ ਗਈ ਉਹਨਾਂ ਨਾਲ?
ਹਾਂਜੀ, ਬ ਮਾਤਾ ਜੀ ਦੀਆਂ ਬਾਹਾਂ ਮਰੋੜੀਆਂ ਜੀ, ਬਾਹਾਂ ਬੂਹਾਂ ਮਰੋੜ ਕੇ ਲੈ ਗਏ, ਨਾਲ ਆਪਦੇ ਕੋਈ ਹਥਿਆਰ ਵੀ ਲੈ ਕੇ ਆਏ ਸੀ, ਡੰਡੇ ਸੋਟੇ ਹੋਰ ਵੀ ਹਥਿਆਰ ਨਾਲ ਲੈ ਕੇ ਆਏ ਸੀ ਜੀ।
ਜੀ।
ਕੀ ਨਾਂ ਤੁਹਾਡਾ ਜੀ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬਾਣੀਆਂ ਜੀ।
ਇੱਕ ਤੁਹਾਡੇ ਤੇ ਹਰਜਿੰਦਰ ਕੌਰ ਤੇ ਹਰਪ੍ਰੀਤ ਸਿੰਘ ਨੇ ਦੋਸ਼ ਲਾਇਆ ਕਿ ਬਜ਼ੁਰਗ ਨੂੰ ਚੁੱਕ ਕੇ ਅਗਵਾ ਕਰ ਲਿਆ ਤੇ ਸਾਡੀ ਕੁੱਟਮਾਰ ਕੀਤੀ, ਕੀ ਮਾਮਲਾ ਸਾਰਾ?
ਨਹੀਂ ਕੀਤਾ ਜੀ, ਨਹੀਂ ਕੀਤਾ।
ਹੂੰ।
ਉਹ ਐਵੇਂ ਝੂ- ਝੂਠ ਮਾਰੀ ਜਾਂਦੇ ਆ। ਬਜ਼ੁਰਗ ਠੀਕ ਨਹੀਂ ਸੀ, ਉਹਨੂੰ ਦਾਖਲ ਕਰਾਇਆ, ਉਹਦੇ ਅੱਖਾਂ ਦੀ ਨਿਗਾਹ ਨਹੀਂ ਹੈਗੀ ਤੇ ਬਾਕੀ ਉਹ ਥੋੜਾ ਚੱਕਰ ਚੁੱਕਰ ਆਉਂਦੇ ਸੀ ਤੇ ਉਹਨੂੰ ਫੌਜੀ ਹਸਪਤਾਲ ਦਾਖਲ ਕਰਾਇਆ ਵਾ।
ਹੂੰ। ਹੂੰ। ਉਹਨਾਂ ਦਾ ਕਹਿਣਾ ਹੈ ਕਿ ਪੂਰਨ ਸਿੰਘ, ਗੁਰਦਿਆਲ ਸਿੰਘ ਤੇ ਅਵਤਾਰ ਸਿੰਘ ਜਿਹੜੇ ਤਿੰਨਾਂ ਨੇ ਚੁੱਕ ਕੇ ਅਗਵਾ ਕੀਤਾ।
ਨਹੀਂ ਜੀ, ਨਹੀਂ ਨਹੀਂ।
ਤੇ ਤਿੰਨੇ ਭਰਾ ਜਿਹੜੇ ਦੋਸ਼ ਲਾ ਜਿਹੜੇ ਦੋਸ਼ ਲਾ ਰਹੇ ਬੇਬੁਨਿਆਦ ਆ?
ਨਹੀਂ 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 ਜੀ, ਨਹੀਂ ਜੀ। ਉਹ ਬੇਬੁਨਿਆਦ ਜੀ।